ਜ਼ਿਲ੍ਹੇ ਦੇ ਪਿੰਡ ਛਤਵਾਲ ਅਤੇ ਜੰਡਵਾਲ ਵਿਖੇ ਬੀਤੀ ਰਾਤ ਦਹਿਸ਼ਤਗਰਦ ਆਉਣ ਦੀ ਖਬਰ ਨਿਕਲੀ ਝੂਠ। ਲੋਕਾਂ ਵਿੱਚ ਇਸ ਗੱਲ ਨੂੰ ਸਿਰੇ ਤੋਂ ਨਕਾਰਿਆ ਗਿਆ। ਲੋਕਾਂ ਵੱਲੋਂ ਪਿੰਡ ਵਿੱਚ ਬਾਹਰੀ ਲੋਕਾਂ ਦੇ ਆਉਣ ਤੇ ਪੁੱਛੇ ਜਾ ਰਹੇ ਨੇ ਸ਼ਨਾਖਤੀ ਕਾਰਡ। ਬਿਨਾਂ ਪਹਿਚਾਣ ਵਾਲੇ ਲੋਕਾਂ ਨੂੰ ਪਿੰਡ 'ਚ ਨਹੀਂ ਦਿੱਤੀ ਜਾ ਰਹੀ ਐਂਟਰੀ। ਭਾਰਤ ਅਤੇ ਪਾਕਿਸਤਾਨ 'ਚ ਵਧੀ ਤਲਖੀ ਵਿਚਾਲੇ ਪਠਾਨਕੋਟ ਵਿਖੇ ਕਈ ਸਾਰੀ ਘਟਨਾਵਾਂ ਅਜਿਹੀਆਂ ਸਾਹਮਣੇ ਆ ਰਹੀਆਂ ਹਨ, ਜਿਸ ਨਾਲ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਚੱਲੀਏ ਕਿ ਬੀਤੀ ਰਾਤ ਵੀ ਬਲੈਕ ਆਊਟ ਹੋਣ ਤੋਂ ਬਾਅਦ ਲਗਾਤਾਰ ਧਮਾਕੇ ਦੀਆਂ ਆਵਾਜ਼ਾਂ ਸੁਣਨ ਨੂੰ ਮਿਲੀਆਂ ਅਤੇ ਕਈ ਥਾਵਾਂ ਤੇ ਫਾਇਰਿੰਗ ਹੋਣ ਦੀ ਗੱਲ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਦਹਿਸ਼ਤਗਰਦ ਮਾਰ ਮੁਕਾਏ ਗਏ ਹਨ। ਪਰ ਜਦ ਇਸ ਸੰਬੰਧੀ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਵਿਖੇ ਅਜਿਹੀ ਕੋਈ ਵੀ ਘਟਨਾ ਨਹੀਂ ਵਾਪਰੀ, ਸਿਰਫ ਔਰ ਸਿਰਫ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ। ਇਸ ਮੌਕੇ ਲੋਕਾਂ ਨੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਪਿੰਡ 'ਚ ਬਹੁਤ ਹੀ ਸੁਖਾਲਾ ਮਾਹੌਲ ਹੈ। ਰਾਤ ਨੂੰ ਚਾਹੇ ਧਮਾਕਿਆਂ ਦੀ ਆਵਾਜ਼ਾਂ ਆ ਰਹੀਆਂ ਸਨ, ਪਰ ਲੋਕੀ ਪੂਰੀ ਤਰ੍ਹਾਂ ਜਾਗਰੂਕ ਹਨ। ਉਹਨਾਂ ਨੇ ਕਿਹਾ ਕਿ ਪਿੰਡ ਵਿਖੇ ਆਉਣ ਵਾਲੇ ਬਾਹਰੀ ਸ਼ਖਸ ਤੋਂ ਉਹਨਾਂ ਦਾ ਸ਼ਨਾਖਤੀ ਕਾਰਡ ਮੰਗਿਆ ਜਾ ਰਿਹਾ ਹੈ ਅਤੇ ਸ਼ਨਾਖਤੀ ਕਾਰਡ ਵੇਖਣ ਤੋਂ ਬਾਅਦ ਹੀ ਬਾਹਰੀ ਸ਼ਖਸ ਨੂੰ ਪਿੰਡ ਦੇ ਵਿੱਚ ਦਾਖਲ ਹੋਣ ਦਿੱਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਅਫਵਾਹਾਂ ਤੇ ਯਕੀਨ ਨਾ ਕਰੋ, ਕਿਉਂਕਿ ਇਸ ਮੌਕੇ ਤਲਖੀ ਦਾ ਮਾਹੌਲ ਹੋਣ ਦੀ ਵਜ੍ਹਾ ਦੇ ਨਾਲ ਕਈ ਸਾਰੇ ਸ਼ਰਾਰਤੀ ਅਨਸਰ ਬਹੁਤ ਸਾਰੀ ਅਫਵਾਹਾਂ ਉਡਾਉਂਦੇ ਹਨ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਾਰਦਵਾਜ ਦੀ ਖਾਸ ਰਿਪੋਰਟ।
ਇਸ ਤਰ੍ਹਾਂ ਕਿ ਬੀਤੀ ਦੇਰ ਰਾਤ ਲਗਾਤਾਰ ਜਿਹੜੇ ਆ ਉਹ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਮਲਿਆਂ ਦੀ ਗੱਲਬਾਤ ਜਿਹੜੀ ਹੈ ਕਹੀ ਜਾ ਰਹੀ ਹੈ ਔਰ ਉਸ ਦੇ ਨਾਲ ਨਾਲ ਹੀ ਲੋਕਾਂ ਵੱਲੋਂ ਅਫਵਾਹਾਂ ਵੀ ਕਈ ਤਰੀਕੇ ਦੀਆਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਇਸ ਵੇਲੇ ਆਪਾਂ ਬਲਾਕ ਸੁਜਾਨਪੁਰ ਦੇ ਪਿੰਡ ਜੰਡਵਾਲ ਵਿਖੇ ਪਹੁੰਚੇ ਹਾਂ ਔਰ ਜਿੱਥੇ ਕਿ ਬੀਤੀ ਦੇਰ ਰਾਤ ਲੋਕਾਂ ਵੱਲੋਂ ਅਫਵਾਹ ਫੈਲਾਈ ਗਈ ਸੀਗੀ ਕਿ ਇੱਥੇ ਜਿਹੜਾ ਫਿਦਾਇਨ ਹਮਲਾ ਹੋਇਆ ਹੈ ਔਰ ਜਿਹਦੇ ਚਲਦਿਆਂ ਦੋ ਅੱਤਵਾਦੀ ਵੀ ਜਿਹੜੇ ਆ ਮਾਰੇ ਗਏ ਆ, ਪਰ ਅਜਿਹਾ ਕੁਝ ਵੀ ਨਹੀਂ ਹੈ। ਆਪਾਂ ਇਸ ਵੇਲੇ ਮੌਕੇ ਦੇ ਉੱਤੇ ਪਹੁੰਚੇ ਹੋਏ ਹਾਂ। ਇਹ ਕੀਤਾ ਗਿਆ ਇੱਥੇ ਤਾਂ ਲੋਕਾਂ ਵੱਲੋਂ ਦੱਸਿਆ ਗਿਆ ਹੈ ਕਿ ਉਹ ਕੋਰੀ ਅਫਵਾਹ ਸੀਗੀ, ਕੋਈ ਵੀ ਫਿਦਾਇਨ ਹਮਲਾ ਨਹੀਂ ਹੋਇਆ। ਹਾਂ, ਡਰੋਨ ਐਕਟੀਵਿਟੀ ਜਿਹੜੀ ਹੈ ਉਹ ਜ਼ਰੂਰ ਦੇਖੀ ਗਈ ਹੈ ਔਰ ਧਮਾਕਿਆਂ ਦੀ ਆਵਾਜ਼ ਵੀ ਜਿਹੜੀ ਹੈ ਉਹ ਲੋਕਾਂ ਨੇ ਸੁਣੀ ਹੈ ਔਰ ਲੋਕੀ ਇੱਥੋਂ ਦੇ ਜਿਹੜੇ ਇੰਨੇ ਕੁ ਅਵੇਅਰ ਨੇ ਕਿ ਹਰ ਆਉਣ ਜਾਣ ਵਾਲੇ ਦੀ ਜਿਹੜੀ ਹੈ ਉਹ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਜਾ ਰਹੀ ਹੈ, ਉਹਨਾਂ ਦਾ I card ਜਾਂ ਆਧਾਰ ਕਾਰਡ ਜਿਹੜਾ ਹੈ ਉਹ ਚੈੱਕ ਕੀਤਾ ਜਾ ਰਿਹਾ ਹੈ। ਔਰ ਤੁਹਾਨੂੰ ਇਸ ਦੇ ਨਾਲ ਨਾਲ ਹੀ ਦੱਸਦੇ ਚੱਲੀਏ ਕਿ ਜਿਹੜੀਆਂ ਵੀ ਇਸ ਵੇਲੇ ਘਟਨਾਵਾਂ ਵਾਪਰ ਰਹੀਆਂ ਹਨ, ਉਸ ਦੇ ਨਾਲ ਨਾਲ ਹੀ ਲੋਕਾਂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅਫਵਾਹਾਂ ਨਾ ਫੈਲਾਈਆਂ ਜਾਣ ਔਰ ਹਰ ਖਬਰ ਦੀ ਜਿਹੜੀ ਹੈ ਸੱਚਾਈ ਜਾਣ ਕੇ ਹੀ ਉਸ ਨੂੰ ਅੱਗੇ ਫਾਰਵਰਡ ਕੀਤਾ ਜਾਵੇ। ਹੋਰ ਵੀ ਬਾਕੀ ਆਪਣੀ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਕਿੱਦਾਂ ਦਾ ਮਾਹੌਲ ਸੀਗਾ ਔਰ ਕੀ ਗੱਲਬਾਤ ਹੋਈ ਹੈ, ਆਪਾਂ ਸਾਰੇ ਹੀ ਆਪਣੇ ਦਰਸ਼ਕਾਂ ਨੂੰ ਰੂਬਰੂ ਕਰਾਉਂਦੇ ਹਾਂ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਸੁਜਾਨਪੁਰ ਦੇ ਪਿੰਡ ਜੰਡਵਾਲ ਵਿਖੇ ਖਾਸ ਰਿਪੋਰਟ।
ਰਾਜਕੁਮਾਰ ਸ਼ਰਮਾ।
ਰਾਜਕੁਮਾਰ ਜੀ, ਰਾਤ ਨੂੰ ਇੱਥੇ ਕਾਫੀ ਰੌਲਾ ਪਿਆ ਕਿ ਉਗਰਵਾਦੀ ਆਏ ਸੀਗੇ, ਗੋਲੀਬਾਰੀ ਹੋਈ ਹੈ, ਕੋਈ ਇਦਾਂ ਦੀ ਗੱਲ?
ਰਾਤ ਨੂੰ ਕੋਈ 8:25 ਤੇ ਲੋਕੀ ਆਪਣੇ ਖਾਣਾ ਖੂਣਾ ਖਾ ਰਹੇ ਸੀ ਤੇ ਕੋਈ ਬੰਬ ਧਮਾਕਿਆਂ ਦੀ ਆਵਾਜ਼ ਸੁਣੀ ਗਈ। ਇਹ ਨਹੀਂ ਪਤਾ ਕਿ ਉਹ ਫਾਇਰਿੰਗ ਉੱਧਰੋਂ ਹੋਈ ਹੈ ਜਾਂ ਸਾਡੀ ਫੌਜ ਵੱਲੋਂ ਕੀਤੀ ਗਈ ਹੈ। ਤੇ ਸਾਇਰਨ ਦੀ ਆਵਾਜ਼ ਸੁਣਦੇ ਹੀ ਲੋਕਾਂ ਨੇ ਸਾਰੀਆਂ ਹੀ ਆਪਣੀਆਂ ਲਾਈਟਾਂ ਲੂਟਾਂ ਬੰਦ ਕਰਕੇ ਆਪਣੇ ਘਰਾਂ ਦੇ ਅੰਦਰ ਚਲੇ ਗਏ। ਔਰ ਇਸ ਤਰ੍ਹਾਂ ਦੀ ਕੋਈ ਐਸੀ ਘਟਨਾ ਨਹੀਂ ਕਿ ਕੋਈ ਉਗਰਵਾਦੀ ਆਇਆ ਜਾਂ ਕੋਈ ਐਸੀ, ਤੇ ਕੋਈ ਅਸੀਂ ਦੇਖਿਆ ਨਹੀਂ। ਰਾਤ ਨੂੰ ਕੋਈ 1:30-2 ਵਜੇ ਤੱਕ ਅਸੀਂ ਪਿੰਡ ਦੇ ਲੋਕਾਂ ਨੇ ਠੀਕਰੀ ਪਹਿਰਾ ਵੀ ਦਿੱਤਾ ਤਾਂ ਕਿ ਅਣਪਛਾਤੇ ਲੋਕ ਅੰਦਰ ਨਾ, ਜੋ ਸਾਡਾ ਫਰਜ਼ ਬਣਦਾ ਸੀ ਅਸੀਂ ਉਹ ਨਿਭਾਇਆ। ਰਾਤ ਨੂੰ ਫੇਰ ਕੋਈ 1 ਵਜ ਕੇ ਤੇ 20 ਮਿੰਟ ਤੇ ਫੇਰ ਕੋਈ ਧਮਾਕੇ ਸੁਣੇ ਗਏ। ਉਹ ਧਮਾਕੇ ਅਸੀਂ ਨਹੀਂ ਕਹਿ ਸਕਦੇ ਕਿ ਡਰੋਨ ਉੱਧਰੋਂ ਆ ਰਿਹਾ ਸੀ ਜਾਂ ਸਾਡੀ ਫੌਜ ਜਿਹੜੀ ਹੈ ਜਵਾਬ ਦੇ ਰਹੀ ਸੀ, ਪਰ ਲੋਕਾਂ ਨੇ ਆਪਣਾ ਪੂਰਾ ਸਹਿਯੋਗ ਦਿੱਤਾ। ਲਾਈਟਾਂ ਲੂਟਾਂ ਬੰਦ ਸੀ, ਇੱਕ ਦੂਜੇ ਨੂੰ ਇਨਫੋਰਮੇਸ਼ਨ ਦਿੰਦੇ ਰਹੇ ਔਰ ਪਿੰਡ ਦੀ ਵੀ ਪੂਰੀ ਪਹਿਰਾਦਾਰੀ ਕੀਤੀ ਤਾਂ ਕਿ ਕੋਈ ਅਣਪਛਾਤੇ ਲੋਕ ਪਿੰਡ ਵਿੱਚ ਨਾ ਆ ਸਕਣ। ਪਿੰਡ ਬਿਲਕੁਲ ਅਵੇਅਰ ਹੈ, ਪੂਰਾ ਕੋਆਪਰੇਟ ਕਰ ਰਿਹਾ ਆਪਣੀ ਸਰਕਾਰ ਨਾਲ, ਆਪਣੇ ਦੇਸ਼ ਨਾਲ, ਆਪਣੇ ਪ੍ਰਧਾਨ ਮੰਤਰੀ ਨਾਲ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਵਿੱਚ ਤੇ ਸੁਣਨ ਨੂੰ ਮਿਲਿਆ ਕਿ ਰਾਤ ਵੇਲੇ ਇੱਥੇ ਕੋਈ ਉਗਰਵਾਦੀ ਆਏ ਤੇ ਗੋਲੀਆਂ ਵੀ ਚੱਲੀਆਂ?
ਉਗਰਵਾਦੀਆਂ ਦਾ ਤੇ ਨਹੀਂ ਪਤਾ ਸਾਨੂੰ, ਪਰ ਗੋਲੀਆਂ ਜ਼ਰੂਰ ਚੱਲੀਆਂ ਨੇ, ਆਰਮੀ ਦੀ ਸਾਈਡ 'ਚ ਚੱਲੀਆਂ ਨੇ। ਬਾਕੀ ਪਿੰਡ 'ਚ ਮਾਹੌਲ ਸੁਖਾਵਾਂ ਹੀ ਆ, ਲੋਕੀ ਅਵੇਅਰ ਆ, ਅਣਪਛਾਤੇ ਬੰਦਿਆਂ ਨੂੰ ਪਹਿਚਾਣ ਰਹੇ ਨੇ, ਪੁੱਛ ਰਹੇ ਨੇ, ਜਿੱਦਾਂ ਤੁਹਾਨੂੰ ਵੀ ਆਇਡੈਂਟੀ ਕਾਰਡ ਪੁੱਛਿਆ ਗਿਆ ਆ, ਤੇ ਐਰੇ ਗੈਰੇ ਬੰਦੇ ਨੂੰ ਕਿਸੇ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ। ਤੇ ਆਪਣੇ ਦੇਸ਼ ਲਈ ਆਪਾਂ ਪੂਰੇ ਤਿਆਰ ਆ, ਕੋਈ ਐਸੀ ਗੱਲ ਨਹੀਂ, ਨਾ ਡਰਨ ਵਾਲੀ ਕੋਈ ਗੱਲ ਹੈ।
ਰਾਤ ਨੂੰ ਔਰ
ਰਾਤ ਅਚਾਨਕ ਮਮੂਨ ਕੈਂਟ ਸਾਇਰਨ ਵੱਜਣਾ ਸ਼ੁਰੂ ਹੋਇਆ, ਉਹਦੇ ਨਾਲ ਹੀ ਦੋ ਧਮਾਕੇ ਹੋਏ ਨੇ। ਸੋ ਆਲ ਆਫ ਸਡਨ ਸਾਰਿਆਂ ਨੇ ਲਾਈਟਾਂ ਬੰਦ ਕੀਤੀਆਂ, ਬਲੈਕਆਊਟ ਵੀ ਹੋ ਗਿਆ। ਉਹਦੇ ਬਾਅਦ ਇੱਕਾ ਦੁੱਕਾ ਜਿਹੜੇ ਨੇ ਧਮਾਕਿਆਂ ਦੀ ਆਵਾਜ਼ ਆਉਂਦੀ ਰਹੀ ਹੈ। ਕੁਝ ਸਾਡੇ ਆਰਮੀ ਵੱਲੋਂ ਵੀ ਕੀਤੇ ਗਏ ਨੇ। ਐਗਜ਼ੈਕਟਲੀ ਨਹੀਂ ਆਪਾਂ ਕੁਝ ਵੀ ਦੱਸ ਸਕਦੇ ਵੀ ਕਿੱਥੇ ਕੀ ਹੋਇਆ ਸੀਗਾ, ਕੀ ਕਾਰਨ ਸੀਗਾ। ਮੇਬੀ ਡਰੋਨ ਜਿਹੜੇ ਆ ਉਹ ਮਿਡ ਏਅਰ ਮਾਰੇ ਗਏ ਨੇ। ਫਿਰ ਸਵੇਰੇ 5 ਵਜੇ ਕਰੀਬ ਵੀ ਸਾਡੇ ਲਾਗੇ ਪੋਸਟਾਂ ਨੇ, ਉੱਥੋਂ ਫਾਇਰਿੰਗ ਕੀਤੀ ਗਈ ਹੈ ਕਾਫੀ ਜ਼ਿਆਦਾ ਸਵੇਰੇ।
ਸਰ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਸੀਗਾ ਕਿ ਆਤੰਕਵਾਦੀ ਆਏ ਆ ਔਰ ਰਾਤ
ਨਹੀਂ, ਇਸ ਤਰ੍ਹਾਂ ਦਾ ਐਗਜ਼ੈਕਟਲੀ ਤਾਂ ਮੈਨੂੰ ਤਾਂ ਅਫਵਾਹ ਲੱਗਦੀ ਹੈ, ਠੀਕ ਹੈ ਨਾ? ਆਤੰਕਵਾਦੀ ਗਰਾਊਂਡ ਲੈਵਲ ਤੇ ਤਾਂ ਸਾਨੂੰ ਪਤਾ ਲੱਗ ਜਾਂਦਾ ਕਿਤੇ ਵੀ ਕੋਈ ਇਨਕਾਊਂਟਰ ਵਗੈਰਾ ਕਿਤੇ ਚੱਲਦਾ, ਤਾਂ ਇਸ ਤਰ੍ਹਾਂ ਦਾ ਕੋਈ ਨਹੀਂ ਚੱਲਿਆ ਗਿਆ।
ਔਰ ਪਿੰਡ ਵਾਲੇ ਪੂਰੇ ਅਵੇਅਰ ਨੇ?
ਪਿੰਡ ਵਾਲੇ ਪੂਰੇ ਅਵੇਅਰ ਨੇ। ਇਸ ਤਰ੍ਹਾਂ ਦੀ ਕੋਈ ਇੱਥੇ ਨਾ ਹੀ ਤਾਂ ਕੋਈ ਬਾਹਰੋਂ ਕੋਈ ਐਕਟੀਵਿਟੀ ਦੇਖੀ ਗਈ ਹੈ।
ਜੋ ਲੋਕਾਂ ਅਫਵਾਹ
ਉਹ ਤਾਂ ਕਈ ਸੁਣੀ ਤੇ ਅੱਗੇ ਅੱਗੇ ਕਹਿ ਦਿੰਦੇ ਆ, ਇਹਦਾ ਕੋਈ ਮਤਲਬ ਨਹੀਂ ਹੈ। ਜਦੋਂ ਏਅਰ ਸਟ੍ਰਾਈਕ ਜਾਂ ਡਰੋਨ ਆ ਰਹੇ ਨੇ ਤੇ ਫਿਰ ਥੱਲੇ ਗਰਾਊਂਡ ਲੈਵਲ ਤੇ ਕੁਝ ਇਸ ਤਰ੍ਹਾਂ ਹੈ ਨਹੀਂ ਸੀਗਾ। ਸਾਡੇ ਕੱਲ ਪੁਲਿਸ ਬਕਾਇਦਾ ਗਸ਼ਤ ਕੀਤੀ ਹੈ ਉਹਨਾਂ ਨੇ। ਹਰ ਜਿੰਨੇ ਵੀ ਬਾਰਡਰ ਆਪਣੇ ਜਿਹੜੇ ਦੀਵਾਰ ਹੈ ਆਰਮੀ ਦੀ, ਉਹਦੇ ਨਾਲ ਉਹ ਸਾਰਾ ਕਰਕੇ ਗਏ ਨੇ ਕੱਲ। ਇਸ ਤਰ੍ਹਾਂ ਦਾ ਸਾਡੇ ਮੂਵਮੈਂਟ 'ਚ ਕੋਈ ਟੈਰਰਿਸਟ ਵਰਗਾ ਕੁਝ ਨਹੀਂ ਹੈ ਲੱਭਦਾ।
ਇਹ ਬਿਲਕੁਲ ਸਰਾਸਰ ਗਲਤ ਹੈਗਾ ਜੀ। ਇੱਥੇ ਤੇ ਜਿੰਨੇ ਮੂੰਹ ਉਨੀਆਂ ਗੱਲਾਂ ਹੁੰਦੀਆਂ। ਬਾਕੀ ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਜੋ ਧਮਾਕੇ ਦੀ ਆਵਾਜ਼ ਆਉਂਦੀ ਸੀ, ਉਹ ਸ਼ਾਇਦ ਸਾਡੀ ਆਰਮੀ, ਉਹ ਉਹਨਾਂ ਦੇ ਜੋ ਮਿਜ਼ਾਈਲਾਂ ਜਾਂ ਡਰੋਨ ਆਉਂਦੇ ਸੀ, ਉਹਨਾਂ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦੇ ਸੀ। ਔਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਾ ਕੋਈ ਹੱਥ ਵੱਜਿਆ, ਨਾ ਕੋਈ ਮਾਰਿਆ ਗਿਆ ਤੇ ਝੂਠੀ ਅਫਵਾਹ ਸੀਗੀ। ਲੋਕੀ ਪਰੇਸ਼ਾਨ ਸੀਗੇ, ਲੇਕਿਨ ਲੋਕੀ ਸਾਰੇ ਚੁਕੰਨੇ ਸੀਗੇ ਤੇ ਬਾਕੀ ਬਹੁਤ
ਲੋਕਾਂ ਨੂੰ
ਲੋਕਾਂ ਨੂੰ ਇਹ ਅਪੀਲ ਕਰਨਾ ਕਿ ਲੋਕਾਂ ਦੀ ਝੂਠ ਅਫਵਾਹਾਂ 'ਚ ਨਾ ਆਓ ਤੇ ਆਪਣਾ ਜੇ ਕੋਈ ਤੁਹਾਨੂੰ ਕੋਈ ਸ਼ੱਕ ਪੈਂਦਾ ਹੈ ਤੇ ਨਾਲ ਹੀ ਤੁਹਾਡੇ ਜਿਸ ਤਰ੍ਹਾਂ ਆਪਣੇ ਪੁਲਿਸ ਚੌਕੀ ਹੈਗੀ ਹੈ, ਉਹਨੂੰ ਇਤਲਾਹ ਕਰੋ, ਉਹ ਮੌਕੇ ਤੇ ਉਹਨਾਂ ਨੂੰ ਫੋਨ ਕਰਕੇ ਬੁਲਾ ਲਓ। ਜਿਸ ਤਰ੍ਹਾਂ ਅਸੀਂ ਰਾਤ ਨੂੰ ਬੁਲਾਇਆ ਸੀ ਉਹਨਾਂ ਨੂੰ ਤੇ ਮੌਕੇ ਤੇ ਹਾਜ਼ਰ ਹੋ ਕੇ ਉਹਨਾਂ ਨੇ ਪੂਰੀ ਤਫਤੀਸ਼ ਕੀਤੀ। ਸਾਰੇ ਉਹਨਾਂ ਘੰਟਾ 2 ਘੰਟੇ ਇੱਥੇ ਸਾਡੇ ਕੋਲ ਰਹੇ ਖੜੇ, ਸਾਨੂੰ ਬਹੁਤ ਹੌਸਲਾ ਦਿੱਤਾ ਉਹਨਾਂ।
ਸਰ, ਸਾਨੂੰ ਤਾਂ ਇੱਦਾਂ ਕੋਈ ਨਹੀਂ ਲੱਗਿਆ ਕਿ ਕੋਈ ਫਿਦਾਇਨ ਹਮਲਾ ਹੋਇਆ ਹੈ। ਹਾਂ, ਬਲੈਕ ਆਊਟ ਹੋਇਆ ਸੀ, ਰਾਤੀ ਲਾਈਟ ਗਈ ਹੈ ਤੇ ਅਸੀਂ ਸਾਰੇ ਆਪਣੇ ਘਰਾਂ 'ਚ ਲਾਈਟ ਬੰਦ ਕਰਕੇ ਬੈਠੇ ਸੀ। ਤੇ ਉਹ ਇਹ ਜਿਹੜੀਆਂ ਝੂਠੀਆਂ ਅਫਵਾਹਾਂ ਨੇ, ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਸਾਰੇ ਆਪਣੇ ਆਪਣੇ ਘਰ ਤੇ ਸਤਰਕ ਰਹੋ ਤੇ ਝੂਠੀਆਂ ਅਫਵਾਹਾਂ ਤੇ ਬਿਲਕੁਲ ਨਾ ਜਾਓ, ਕਿਉਂਕਿ ਇਹ ਕੁਛ ਸਾਡੇ ਦੇਸ਼ ਵਿੱਚ ਇੱਦਾਂ ਦੇ ਹੱਥਕੰਡੇ ਬਣਾਏ ਜਾ ਰਹੇ ਨੇ ਕਿ ਝੂਠੀਆਂ ਅਫਵਾਹਾਂ ਨਾਲ ਦੇਸ਼ ਨੂੰ ਡਾਊਨ ਕਰੀਏ।
ਧਮਾਕੇ ਦੀ ਆਵਾਜ਼ ਆਈ?
ਧਮਾਕੇ ਆਵਾਜ਼ ਆਈ ਹੈ ਸਰ।
ਬਹੁਤ ਆਈ ਹੈ।
ਕਿੰਨੀ ਕੁ ਆਵਾਜ਼ ਸੀਗੀ ਧਮਾਕੇ ਦੀ?
ਸਰ, ਉਹ ਉੱਪਰੋਂ ਆਵਾਜ਼ ਹੀ ਸਾਨੂੰ ਉਹਦੇ ਬਾਰੇ ਨਹੀਂ ਪਤਾ ਵੀ ਕਿੰਨੀ ਹੈ, ਪਰ ਲੇਕਿਨ ਕਾਫੀ ਆਵਾਜ਼ ਆਈ ਹੈ।
ਔਰ ਡਰੋਨ ਐਕਟੀਵਿਟੀ ਵੀ ਕੋਈ ਹੋਈ ਹੈ ਅੱਜ?
ਉਹ ਤਾਂ ਹੋਈ ਹੈ ਨਾ ਉੱਪਰ।
ਹਾਂਜੀ, ਹਾਂਜੀ, ਹੋਈ।
ਸਰ, ਫਾਇਰਿੰਗ ਤੇ ਹੋਈ ਹੈ, ਉਹ ਆਪਾਂ ਸੁਣੀ ਹੈ, ਆਵਾਜ਼ ਸਾਨੂੰ ਕਾਫੀ ਆਈ ਹੈ। ਬਿਲਕੁਲ ਮਿਲੀਟੈਂਟ ਅਟੈਕ ਦਾ ਸਿਰਫ ਇੱਕ ਔਰ ਸਿਰਫ ਅਫਵਾਹ ਹੀ ਹੈ ਸਰ। ਆਪਾਂ ਸਵੇਰੇ ਵੀ ਸਾਨੂੰ ਇਸ ਚੀਜ਼ ਦੀ ਕੋਈ ਨਿਊਜ਼ ਨਹੀਂ ਹੈਗੀ, ਇਹ ਸਿਰਫ ਅਫਵਾਹ ਸੀ, ਬਟ ਅਟੈਕ ਰਾਤੀ ਬਹੁਤ ਜ਼ਿਆਦਾ ਹੋਇਆ ਤੇ ਡਰੋਨ ਦੇ ਵੀ ਹਮਲੇ ਹੋਏ ਹੈ ਕਾਫੀ ਜ਼ਿਆਦਾ। ਲਾਈਕ ਸਾਡੇ ਪਿੰਡ ਵਿੱਚ ਵੀ ਕਈ ਜਗ੍ਹਾ ਤੇ ਲਾਈਕ ਉਹ ਕੀ ਕਹਿੰਦੇ ਨੇ, ਸ਼ਰਦੇ ਪਏ ਆ।
ਚਿੰਗਾਰੀਆਂ।
ਹਾਂ।
ਤੇ ਆਰਮੀ ਵਗੈਰਾ ਵੀ ਆਈ ਸੀ, ਪੁਲਿਸ ਵਗੈਰਾ?
ਨਹੀਂ, ਆਰਮੀ ਪੁਲਿਸ ਦਾ ਕੋਈ ਇੱਥੇ ਨਹੀਂ ਹੋਇਆ। ਸਿਰਫ ਪਿੰਡ ਦੇ ਲੋਕਾਂ ਨੇ ਆਪੇ ਇਕੱਠੇ ਜਿੰਨਾ ਹੋ ਸਕੇ ਆਪੇ ਕੀਤਾ ਸੀ ਸਭ ਕੁਝ ਸੋਲਵ। 4 ਵਜੇ ਬਹੁਤ ਜ਼ਿਆਦਾ ਵੱਡਾ ਧਮਾਕਾ ਹੋਇਆ ਪਿੰਡ 'ਚ। ਹਾਂ।
4:15।
4:21 ਪਰ ਹੋਇਆ।
ਹਾਂ।
ਔਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਕਰਨਾ ਕਿ ਜਿੱਦਾਂ ਜਿੱਦਾਂ ਸਰਕਾਰ ਸਾਨੂੰ ਅਲਰਟ ਕਰਦੀ ਹੈ, ਉੱਦਾਂ ਉੱਦਾਂ ਅਲਰਟ ਰਹੋ, ਕਿਉਂਕਿ ਅਲਰਟਨੈਸ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ 'ਚ ਨਾ। ਹਾਂ, ਇਹ ਵਾਲੀ ਝੂਠੀ ਅਫਵਾਹ ਕਿ ਮਿਲੀਟੈਂਟਸ ਇੱਥੇ ਚਾਰ ਸੀਗੇ, ਦੋ ਮਾਰ ਤੇ ਦੋ ਉੱਡ ਗਏ, ਉਹ ਨਹੀਂ ਹੈਗਾ ਕੁਝ ਵੀ, ਇੱਦਾਂ ਦੀ ਕੋਈ ਗੱਲ ਨਹੀਂ ਸੁਣੀ ਹੋਈ ਆਪਾਂ।
ਬੀਤੀ ਰਾਤ ਜਿੱਦਾਂ ਰੌਲਾ ਪਾਇਆ ਗਿਆ ਕਿ ਪਿੰਡ ਜੰਡਵਾਲ ਔਰ ਛਤਵਾਲ ਦੇ ਵਿੱਚ ਫਿਦਾਇਨ ਹਮਲਾ ਹੋਇਆ, ਦੋ ਉਗਰਵਾਦੀ ਮਾਰੇ ਗਏ, ਕਿੰਨੀ ਕੁ ਸੱਚਾਈ ਹੈ?
ਦੇਖੋ, ਸਾਰਿਆਂ ਨਾਲੋਂ ਪਹਿਲੇ ਮੈਂ ਇੱਕ ਨਾਰਾ ਲਗਾਵਾਂਗਾ, ਭਾਰਤ ਮਾਤਾ ਕੀ ਜੈ। ਅਫਵਾਹਾਂ ਦੇ ਉੱਤੇ ਯਕੀਨ ਨਾ ਕਰੋ। ਇਹ ਪਾਕਿਸਤਾਨ ਤੇ ਚਾਈਨਾ ਜਿਹੜਾ ਹੈ, ਇਹ ਖਿਲੌਣੇ ਭੇਜਣ ਵਾਸਤੇ, ਅਫਵਾਹਾਂ ਵਾਸਤੇ
ਇਹ ਮਤਲਬ ਟ੍ਰੇਨਡ ਹੈਗੇ ਆ, ਇਹਨਾਂ ਦਾ ਕੰਮ ਹੀ ਜਿਹੜਾ ਹੈ ਇਸ ਤਰੀਕੇ ਦਾ ਪੈਨਿਕ ਕ੍ਰੀਏਟ ਕਰਨਾ। ਕਰਨ ਕਰਾਉਣ ਜੋਗੇ ਕੁਛ ਹੈ ਨਹੀਂ। ਕਿਸੇ ਵੀ ਤਰ੍ਹਾਂ ਦੀ ਅਫਵਾਹ ਤੋਂ ਯਕੀਨ ਕਰਨ ਤੋਂ ਪਹਿਲੇ ਜਿਹੜਾ ਹੈ ਉਹ ਪੁਖਤਾ ਜਾਣਕਾਰੀ ਪ੍ਰਸ਼ਾਸਨ ਕੋਲ ਲੈ ਲਓ, ਫਿਰ ਉਸ ਮੈਸੇਜ ਨੂੰ ਜਿਹੜਾ WhatsApp ਤੇ ਆਉਂਦਾ, WhatsApp ਦੇ ਉੱਤੇ ਵੀ 80% ਜਿਹੜਾ ਹੈ ਉਹ ਰਿਊਮਰਸ ਫੈਲਾਈਆਂ ਜਾ ਰਹੀਆਂ। ਚੁਕੰਨੇ ਰਹੋ, ਕਿਸੇ ਤਰ੍ਹਾਂ ਦੀ ਆਪਣੇ ਉੱਤੇ ਸਾਈਬਰ ਕ੍ਰਾਈਮ ਦੀ ਕੋਈ FIR ਦਰਜ ਨਾ ਕਰਵਾ ਲਿਓ। ਕਿਸੇ ਵੀ ਚੀਜ਼ ਨੂੰ ਮੇਰੇ ਭਰਾ, ਭੈਣ, ਛੋਟੇ ਬੱਚੇ ਸ਼ੇਅਰ ਕਰਨ ਤੋਂ ਪਹਿਲੇ ਪੁਖਤਾ ਉਹਦੇ ਬਾਰੇ ਜਾਣਕਾਰੀ ਹਾਸਿਲ ਕਰ ਲਿਓ ਵੀ ਇਹ ਸੱਚ ਹੈ ਜਾਂ ਝੂਠ ਹੈ। ਜਨਤਾ ਦੇ ਵਿੱਚ ਪੈਨਿਕ ਨਾ ਕ੍ਰੀਏਟ ਹੋਏ, ਹੈ ਨਾ, ਜਨਤਾ ਅਵੇਅਰ ਰਹੇ। ਬਸ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਾਂਗਾ। ਤੇ ਨਾਲੇ ਸਾਡੇ ਦੇਸ਼ ਦੀ ਜਨਤਾ, ਸਾਡੇ ਜ਼ਿਲ੍ਹੇ ਦੀ ਜਨਤਾ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਵੀ ਦੇਸ਼ ਜਿਹੜਾ ਹੈ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਦੇਸ਼ ਦੀ ਸੁਰੱਖਿਆ ਜਿਹੜੀ ਹੈ ਉਹ ਜ਼ਿੰਮੇਵਾਰ ਵਿਅਕਤੀਆਂ ਦੇ ਹੱਥ ਦੇ ਵਿੱਚ ਹੈ। ਸਾਨੂੰ ਸਾਡੇ ਦੇਸ਼ ਦੀ ਨੇਵੀ ਤੇ, ਇੰਡੀਅਨ ਏਅਰ ਫੋਰਸ ਤੇ, ਇੰਡੀਅਨ ਆਰਮੀ ਦੇ ਉੱਤੇ ਮਾਣ ਹੈ। ਸਾਨੂੰ ਸਾਡੇ ਦੇਸ਼ ਦੇ ਨੇਤਰਤਵ ਤੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਉੱਤੇ ਮਾਣ ਹੈ। ਕੱਲ 100 ਤੋਂ ਵੱਧ ਜਿਹੜਾ ਹਮਲਾ ਜ਼ਿਲਾ ਪਠਾਨਕੋਟ ਦੇ ਸਰਾਊਂਡਿੰਗਸ ਵੀ ਜਾਂ ਦੇਸ਼ ਦੇ ਕਈ ਕੋਨਿਆਂ ਕੋਨਿਆਂ ਦੇ ਉੱਤੇ ਕੀਤਾ, ਪਰ ਹਰ ਹਮਲੇ ਨੂੰ ਨਾਕਾਮਯਾਬ ਕੀਤਾ। ਤੇ ਉਸ ਤੋਂ ਬਾਅਦ ਪਠਾਨਕੋਟ ਤੋਂ ਜਾਂ ਦੇਸ਼ ਦੇ ਕੋਨੇ-ਕੋਨੇ ਤੋਂ ਪਾਕਿਸਤਾਨ ਦੀ ਇੱਕ ਇੱਕ ਨੁੱਕਰ ਦੇ ਉੱਤੇ ਜਿਹੜਾ ਉਹਨੂੰ ਹਮਲਾ ਕੀਤਾ, ਏਅਰ ਸਟ੍ਰਾਈਕ ਕੀਤਾ ਤੇ ਨੇਸਤਨਾਬੂਦ ਕਰਤਾ। ਚਾਹੇ ਉਹ ਕਰਾਚੀ ਹੋਏ, ਚਾਹੇ ਇਸਲਾਮਾਬਾਦ ਹੋਏ, ਚਾਹੇ ਲਾਹੌਰ ਹੋਏ। ਪਾਕਿਸਤਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਜਿਹੜੇ ਆ ਉਹ ਵੀ ਬੰਕਰਾਂ ਦੇ ਵਿੱਚ ਛੁਪਣ ਨੂੰ ਮਜਬੂਰ ਹੋ ਗਏ। ਜਿਹੜੇ ਉੱਥੋਂ ਦੇ ਜਨਰਲ ਆ ਉਹ ਵੀ ਆਪਣੇ ਪ੍ਰਾਈਵੇਟ ਏਅਰਕ੍ਰਾਫਟ ਲੈ ਕੇ ਦੌੜਨ ਨੂੰ, ਦੇਸ਼ ਛੱਡਣ ਨੂੰ ਮਜਬੂਰ ਹੋ ਗਏ। ਪਰ ਜਿਹੜੀ ਪਾਕਿਸਤਾਨ ਦੀ ਜਨਤਾ ਓਮ ਤਰਾਹਿਮਮ ਤਰਾਹਿਮਮ ਕਰ ਰਹੀ ਹੈ ਤੇ ਕੰਨਾਂ ਨੂੰ ਹੱਥ ਲਗਾਏਗੀ, ਕਿਉਂਕਿ ਸਾਡੇ ਦੇਸ਼ ਦੇ ਨੇਤਰਤਵ ਦਾ ਇੱਕੋ ਹੀ ਮੈਸੇਜ ਹੈ ਵਿਸ਼ਵ ਨੂੰ ਕਿ ਜੇ ਸਾਨੂੰ ਛੇੜੋਗੇ ਤੇ ਅਸੀਂ ਤੁਹਾਨੂੰ ਛੱਡਾਂਗੇ ਨਹੀਂ। ਅਸੀਂ ਜਿਹੜੇ ਆ ਸੁੱਖ ਸ਼ਾਂਤੀ ਦੇ ਨਾਲ ਜੀਣਾ ਪਸੰਦ ਕਰਦੇ ਆ, ਪਰ ਜੇ ਸਾਨੂੰ ਛੇੜੋਗੇ ਤੇ ਅਸੀਂ ਤੁਹਾਨੂੰ ਛੱਡਾਂਗੇ ਨਹੀਂ, ਘਰ ਦੇ ਵਿੱਚ ਵੜ ਕੇ ਤੁਹਾਨੂੰ ਖਤਮ ਕਰਾਂਗੇ। ਜੈ ਹਿੰਦ, ਜੈ ਭਾਰਤ।